ਲੈ ਜਾਓ।
ਉਹਦੇ ਪੂਰਾ ਇਧਰ ਆ ਗਿਆ। ਉਹਨੀ ਫੇਰ ਤਾਰੇ ਮੇਰੇ ਕੋਲ ਨਹੀਂ ਆਉਣਾ ਕਿਤੇ।
ਲਿਆ ਪੈਸੇ ਕਿੱਥੇ ਆ? ਲਿਆ ਪੈਸੇ ਦੇ।
ਫੜਾਓ ਸਾਈ ਕੱਢੋ ਯਾਰ,
ਲਿਆ ਉਹਦੇ ਪੈਸੇ ਓਏ।
ਹਾਈ
ਯਾਰ ਇਹ ਜਾਣਦਾ ਉਹੜਾ, ਮੈਂ ਨਹੀਂ ਜਾਣਦਾ ਯਾਰ। ਇਹ ਭਰਾ ਹੀ ਮੇਰਾ ਹੈ ਛੋਟਾ।
ਤੇ ਇੰਨਾ ਕੰਜੂਸ ਕਿਉਂ ਆ? ਆਪਾਂ ਤਾਂ ਇੰਨੇ ਕੰਜੂਸ ਹੋਏ ਨਹੀਂ ਦੋਵੇਂ ਭਰਾ।
ਤੂੰ ਉਹਦਾ ਤੂੰ ਬਣਿਆ ਖੜਾ ਉਹਦਾ ਤੂੰ ਬਣਿਆ ਖੜਾ ਤੇ ਮੈਨੂੰ ਨਹੀਂ ਪਤਾ ਤੇਰਾ।
ਹੈਂ, ਮੇਰਾ ਤਾਂ ਹੈ ਨਹੀਂ ਆ ਬੈਠਾ ਇਹਦਾ, ਮੇਰਾ ਤਾਂ ਨਹੀਂ ਆ।
ਉਹਦਾ ਸੌਦਾ ਕਰਾਉਂਦਾ ਤਾਰਾ ਤਾਂ
ਮੈਂ ਤਾਂ ਤੈਨੂੰ ਦਵਾ ਦੇਣਾ, ਇਹਦਾ ਆਪਣਾ ਨਹੀਂ ਆ।
ਆਵਾਜ਼ ਤੇ ਐਂ ਕਿਆ ਹੁੰਦਾ
ਮੁਸ਼ਕਿਲ ਲੱਗੀ ਪੈਸਾ
ਤਿੰਨ ਇਹ 3200 ਹੀ ਆ।
ਘਟਾ ਦਿੰਨੇ ਆ।
ਚੁੱਪ ਕਰਨਾ ਜੇ ਤੇ ਬਾਲੀ ਗੱਲ ਨਾ ਕਰੀ, ਨਾ ਕਰੇ ਨਾ ਬਾਲੀ ਗੱਲ ਕਰੀ ਨਾ ਮੇਰੇ ਕਰੀ।
ਪਰ ਮੇਰੀ ਸੁਣ, ਮੇਰੀ ਵੀ ਪਰ ਮੇਰੀ
ਮੈਂ ਤਾਂ ਦੱਸ ਇੱਕੋ ਗੱਲ ਤੈਨੂੰ ਮੈਂ ਕਹਤੀ ਯਾਰ,
ਸੁਣ ਲੈ, ਮੇਰਾ ਹੈ ਨਹੀਂ ਉਹ ਬੈਠਾ,
ਇੰਨੇ ਦਾ ਨਹੀਂ ਹੋਣਾ ਬਸ।
ਤੇਰਾ ਹੋਵੇ ਨਾ ਹੋਵੇ ਮੈਂ ਤੇਰਾ ਲੈ ਕੇ ਜਾਣਾ।
ਪਰ ਮੇਰੀ ਵੀ ਸੁਣ ਇੱਕ, ਉਹ ਮੇਰਾ ਹੋਊਗਾ ਤਾਂ ਲੈ ਕੇ ਜਾਏਗਾ।
ਬਾ ਤੇਰਾ ਹੋਵੇ ਮੈਂ ਆਪ ਹੀ ਲੈ ਜਾਊਂ। ਬਸ ਗੱਲ ਬਸ ਹੁਣ ਤਾਂ ਮੈਂ ਦੂਜੀ ਗੱਲ ਨਹੀਂ ਕਹੀ ਤੇ ਨਾ ਕਹੀ ਮੈਂ।
ਆ ਲੈ ਭਰਾ ਮੇਰਿਆ, 500 ਦੇ ਦੇ। ਆ ਲੈ ਫੜ।
ਹਾਂ ਉੱਥੇ ਹੋਊਗਾ, ਉਦੋਂ ਘੱਟ ਨਹੀਂ ਹੁੰਦਾ।
ਨਹੀਂ ਨਹੀਂ ਮੰਨਣਾ ਤੂੰ, ਆ ਲੈ ਸਾਰੇ ਫੜ ਜਾ।
ਤੈਨੂੰ ਉਹ ਵੀ ਤੇਰੇ ਕਰਕੇ ਬੰਦੇ ਨੇ ਪੈਸੇ ਪੂਰੇ ਮੰਗੇ ਆ, ਨਹੀਂ ਤਾਂ ਹੋਰ ਹੁੰਦਾ 5000 ਮੰਗਣਾ ਸੀ ਪੈਸੇ ਹੁਣ ਹੈ
ਉਹ ਵੀ ਤੇਰੇ ਕਰਕੇ ਬੰਦੇ ਨੇ ਪੈਸੇ ਪੂਰੇ ਮੰਗਿਆ ਬਾਈ।
ਮੈਂ ਮੰਨਿਆ ਹੀ ਨਹੀਂ,
4000 ਮੰਗਿਆ ਯਾਰ ਕਾਲੇ ਦਾ ਤੇਰਾ ਬੱਕਰਾ।
ਮੈਂ ਉਹਨੂੰ ਵੀ ਨਹੀਂ ਵਿਚਾਰੇ ਨੂੰ
ਹੋਰ ਹੁੰਦਾ ਤਾਂ 5000 ਮੁੱਲ ਕਰਦਾ ਅਗਲਾ।
ਹੋਰ ਹੁੰਦਾ ਤਾਂ 5000 ਮੁੱਲ ਕਰਨਾ ਸੀ।
ਉਹ 100 ਰੁਪਇਆ ਘੱਟ ਹੋਣਾ,
ਓ ਯਾਰ 100 100 ਨਾਲ ਕਿਉਂ ਯਾਰ ਬਾਈ ਯਾਰ, ਹਜੇ ਤਾਂ ਮਨਾਉਣਾ ਬਾਪੂ ਨੂੰ।
ਉਹ ਤਾਂ ਅਸੀਂ ਗਾਂਹ ਮਨਾਉਣਾ ਅੱਜ ਮੰਨੂਗਾ ਕੀ ਪਤਾ, ਹਜੇ ਤਾਂ ਕਿੱਥੇ ਮਰਜ਼ੀ ਲਾ ਲਾ।
ਉਹ 100 ਰੁਪਇਆ ਘੱਟ
ਮੈਂ ਤੁਹਾਨੂੰ ਪੁੱਛਿਆ ਹੀ ਨਹੀਂ ਤੇਰੀ।
ਕਿੰਨੇ ਲਾਇਆ?
ਚੱਲ 100 ਰੁਪਇਆ ਘੱਟਾ ਫਿਰ।
ਬਸ ਠੀਕ ਆ ਹੁਣ ਯਾਰ, ਲਿਖਾਈ ਨਹੀਂ ਦੇਣੀ ਤੂੰ, ਲਿਖਾਈ ਦੇ ਦੇਗਾ।
100 ਰੁਪਏ ਦਾ 3400 ਓਏ 4000 ਤੇ ਖੜਾ ਸੀਗਾ ਇਹ 3000 ਤੇ, ਇਹ ਤਾਂ
4000 ਮੰਗਿਆ
ਬਸ
ਚੱਲ ਅਸੀਂ 50 ਹੀ
ਯਾਰ 100 ਰੁਪਇਆ ਘੱਟ ਹੋਣਾ,
ਠੀਕ ਆ ਫਿਰ, ਹੁਣ ਐਂ ਕਰੀ
ਕਰ ਦਿਆਂਗੇ।
ਫਿਰ ਮਰ ਜਾਣਾ ਮੈਂ
ਜਾਂਦਾ ਹੁਣ ਤੈਨੂੰ
100 ਰੁਪਇਆ ਘੱਟਾ
ਉਹਰੇ ਫੜਾਓ।
500 ਰੁਪਏ ਦਾ ਫਰਕ ਪਿਆ, ਬਸ ਛੱਡ ਦੇ।
ਉਹ ਫਿਰ ਉਹੀ ਗੱਲਾਂ ਯਾਰ, ਫਿਰ
3400 ਦੇ ਦੇਣਾ।
ਠੀਕ ਆ ਹੁਣ ਖੋਲ ਰੱਸੀ ਯਾਰ।
ਕਿਉਂ ਐ ਕਰਦਾ? ਮੇਰਾ ਹੈ ਨਹੀਂ ਮੇਰਾ
ਉਹ ਜਾ ਯਾਰ ਖੋਲ ਬੱਕਰਾ ਯਾਰ ਤੂੰ
ਉਹ ਬਾਊ ਜੀ
ਉਹ ਫਿਰ ਲੈ ਬੱਕਰਾ ਐ ਖੋਲਣ ਨਾਲ ਕੀ ਹੋ ਜੂਗਾ?
ਉਹ ਚੱਲ ਯਾਰ ਤੇਰੇ ਯਾਰ
ਨਾ ਲਾ
ਚਲੋ ਕਰ ਲੈ, ਬਸ ਕਰ ਜਾ ਹੁਣ।
ਤੇ ਫਿਰ ਮੈਂ ਰੱਖ ਲਵਾਂ ਤੈਨੂੰ।
100 ਪਿੱਛੇ
ਉਹ 100 ਰੁਪਇਆ ਕੋਈ ਨਹੀਂ
ਨਹੀਂ ਉਹਨੇ ਮੰਨਣਾ।
100 ਪਿੱਛੇ ਉਹਦਾ ਹਜੇ ਮਨਾਉਣਾ
ਹਾਂ ਉਹ ਵੀ ਹੈ 4000 ਉਹਨੂੰ ਵੀ ਗਾਂਹ ਪੁੱਛਦੇ ਆ ਨਾ।
ਨਹੀਂ ਮੰਨਣਾ, ਤਾਂ ਮੈਂ ਉਹਨੂੰ ਵੀ ਨਹੀਂ ਪੁੱਛਿਆ।
ਕੋਈ ਨਹੀਂ ਕੋਈ ਨਹੀਂ
ਆ ਲੈ ਫੜਾ।
ਉਹ ਤਾਂ ਅਸੀਂ ਆਖਿਆ ਚੱਲ ਵੇਖ ਲੈਨੇ ਹੈਂ।
ਬਸ ਠੀਕ ਆ ਭਰਾਵਾ, ਹੁਣ ਨੰਦਾ ਰਹਿਣਾ ਕਰ ਬਸ, ਬਸ ਹੁਣ ਜਾ ਜਾਣ ਦੇ ਹੁਣ, ਬਸ ਖੋਲ ਲੈਣਾ
ਪਿਆਰੇ ਕਰ ਸਕਦਾ ਮੇਰੇ
ਮੈਂ ਉਹਨੂੰ ਵੀ ਨਹੀਂ ਪੁੱਛਿਆ।
ਬਸ, ਕੋਈ ਨਹੀਂ, ਨਹੀਂ
ਕਰਾਂਗੇ ਕਰ।
ਕਿਆ
ਪੁੱਛਿਆ, ਬਸ ਠੀਕ ਆ।
ਹਾਂ
ਕੋਈ ਨਹੀਂ ਪੁੱਛਿਆ, ਕੋਈ ਗੱਲ ਨਹੀਂ ਹੁਣ ਤੂੰ ਮਾਲਕ ਤੂੰ ਹੀ ਆ, ਉਹ ਵੀ
ਮੈਂ ਬੱਚੇ ਨੂੰ ਲਾਇਆ 200 ਰੁਪਇਆ
ਚੱਲ ਐਂ ਕਰ ਯਾਰ, ਮੇਰੀ ਗੱਲ ਫੜਾ ਯਾਰ, ਲਿਖਾਈ ਤੂੰ ਕਰਾ ਦੀ ਬਸ ਨਵੇੜ ਕੰਮ
ਜਾ
ਲਿਖਾਈ ਇਹੀ ਕਰਾਊਗਾ।
ਕਿਹਦੇ ਕੋਲ ਕੋਲ ਲਿਖਾਈ
ਨਾ ਨਾ ਨਾ, ਤੁਸੀਂ ਕਰਾਉਣੀ ਆ ਲਿਖਾਈ।
ਤੂੰ
ਲਿਖਾਈ ਕਿਹਦੇ ਕੋਲ ਕੈਪਟਨ ਕੋਲ
ਲਿਖਾਈ ਤੈਨੂੰ ਕਰਾਉਣੀ ਪਊਗੀ। ਆ ਲੈ ਬਈ ਲਿਖਾਈ
ਹਾਂ
ਕਰਾਉਣਾ ਉਹਦੇ ਕੋਲ
ਕਰਾ ਦੇ।
ਬਾ ਲਿਖਾਈ ਕਰਾ ਦੀ।
ਚੱਲ ਪਾਲਾ ਜੇਬ ਚ।
ਉਹਨੇ ਵੀ ਸਾਡੇ ਆਖੇ ਲੱਗ ਗਏ ਆ,
ਹਾਂ ਉਹ ਵੀ ਬੰਦੇ ਮੰਨ ਕੇ ਸਾਡੇ ਆਖੇ ਲੱਗ ਗਏ, ਮੰਨ ਗਏ ਆ।
ਲਿਖਾਈ ਕਰਾ ਦੇ। ਚੱਲ ਬੜਾ ਕੰਮ ਗਿਣ ਲਈ ਮਾੜਾ ਜਿਹਾ।
ਗਿਣੀ 3400 ਵਾਲਾ
ਮੜੇ ਪੈਸੇ ਗਿਣ ਲਈ ਬਾਈ।
ਕਿਹੜਾ?
ਬਸ ਠੀਕ ਆ, ਲਿਖਾਈ ਕਰਾ ਦੇ ਯਾਰ।
3400 ਆ ਲੈ ਬਸ ਠੀਕ ਆ, ਲਿਖਾਈ ਕਰਾ ਦਿਓ।
ਫਿਰ ਜਿੱਦਾਂ ਕਰਦੇ ਤੁਸੀਂ
ਲੈ ਵੀ ਆਹ ਬੱਕਰਾ ਵੀ ਤਾਂ 3400 ਦਾ।
ਇਹ ਜਾਣਾ ਆਪ ਜਿੰਦਾ ਗੱਲ ਤੂੰ ਉਹ ਮੇਰੇ ਕੋਲ ਗਿਆ ਸੀਗਾ
ਬਜਿੰਦਰਾ ਕਾਲਜ ਚੋਂ ਇਹਨੂੰ ਕੱਢਤਾ ਬਾਹਰ, ਇਹ ਸਹੀ ਨਹੀਂ ਸੀ।
ਕੋਣ ਕੱਢਦਾ ਉਹ ਮਾਂ।
ਹੋਰ ਬਾਹਰ ਕੱਢਤਾ, ਤੰਗ ਕਰਦਾ,
ਉਹ
ਤਾਂ ਹੀ ਜਾਂਦਾ ਨਹੀਂ ਗਾਣਾ।
ਤੰਗ ਕਰਦਾ।
ਚੋਂ ਸਹੀ ਨਹੀਂ ਸੀਗਾ, ਇਹਨੂੰ ਕੱਢਤਾ ਬਾਹਰ ਵਿੱਚ।
ਕੀ ਨਾਂ ਖਰੀਦਣ ਵਾਲੇ ਦਾ ਜੀ?
ਗੁਰਮਲਾਪ ਸਿੰਘ ਜੀ।
ਹਾਂਜੀ,
ਇਹ ਗੁਰਮੁਖ ਸਿੰਘ ਨੇ ਖਰੀਦਿਆ, 3400 ਦਾ ਦਿੱਤਾ ਇਹਨੂੰ
ਗੁਰਮਲਾਪ ਸਿੰਘ।
ਠੀਕ ਹੈ ਜੀ,
ਤੇ ਮੁੱਲ 5000 ਸੀ,
ਬਾਈ ਹੋਰਾਂ ਦਾ ਕੀ ਨਾਮ?
ਠੀਕ ਹੈ ਜੀ।
ਦੇਤਾ 3400 ਦਾ।
ਇਹ ਫਰੀਦਕੋਟ ਦੀ ਹੈ ਜੀ?
ਇਹ ਫਰੀਦਕੋਟ ਦੇ।
ਹਰਮਨਵੀਰ।
ਠੀਕ ਹੈ ਜੀ।
ਕਰਮਵੀਰ ਬਾਈ ਰੋਡ।
ਇਹ ਬਾਈਆਂ ਤੋਂ ਬੱਕਰਾ ਲਿਆ।
ਕਿੰਨੇ ਦਾ ਫਿਰ? ਹਾਂ ਨਾ ਦੱਸ, ਵੀ ਤੂੰ ਘੱਟ ਦੇਣਾ ਹੀ ਨਹੀਂ।
ਦੱਸ ਦੇ ਜਮਾ।
ਤੁਸੀਂ ਕਿਤੇ ਟਿਕਾਣੇ ਤੋਂ ਤਾਂ ਮੈਂ ਵੀ ਦੱਸ ਦਿੰਦਾ।
ਚੱਲ ਦੱਸ ਤਾਂ ਸਹੀ ਤੂੰ।
ਚੱਲ ਉਹ ਤੂੰ 10 ਮੰਗ ਲਿਆ ਸੀ, ਕੋਈ ਗੁੱਸਾ ਨਹੀਂ ਕੀਤਾ ਸੀ, 5 ਲਾਇਆ, ਤੂੰ ਗੁੱਸਾ ਨਾ ਕਰ।
ਹਾਂ, ਅਸੀਂ ਗੁੱਸਾ ਨਹੀਂ ਕੀਤਾ, 5 ਲੱਖ ਤੂੰ।
ਹੁਣ 10 ਕਿੱਥੇ ਜੇ ਹੋਊਗਾ ਕਿ ਨਹੀਂ?
ਹਾਂ, ਜਾਇਜ਼ ਦੱਸ ਕਿੰਨੇ ਦਾ।
ਨਹੀਂ ਨਹੀਂ, ਗੁੱਸਾ ਦਾ ਪਤਾ, ਗੁੱਸਾ ਦਾ ਪਤਾ ਮੰਡੀ 'ਚ ਗੁੱਸੇ ਕਾਹਦੇ।
ਜਾਇ ਦੱਸ ਦੇ ਵੀ ਇੱਥੇ ਹੋਊਗਾ, ਇਦੋਂ ਘੱਟ ਹੋਣਾ ਹੀ ਨਹੀਂ ਕਿ ਨਹੀਂ? ਗੱਲ ਮੁੱਕੀ ਬਸ।
ਹੈਂ, ਤੁਸੀਂ ਦੱਸੋ ਤਾਂ ਸਹੀ।
ਪੈਸੇ ਤੂੰ ਕੱਚੇ ਤਾਂ ਲਾਈ ਨਹੀਂ।
ਆਹ
ਪੈਸੇ ਤਾਂ ਪੱਕੇ ਲਾ ਦੇ।
ਚੱਲ ਕੋਈ ਨਹੀਂ,
ਉਹ ਐਵੇਂ 3000 ਲਾ ਦੇ ਬੱਚਿਆਂ ਵਾਲੇ ਪੈਸੇ ਨੂੰ, ਚੱਲ ਜਿੰਨਾ ਕੁ ਮੁੱਲ ਆਉਂਦਾ ਤਾਂ ਲਾਉਣੇ ਆ।
ਹਾਂ, ਜਿਹੜੀ ਗੱਲ ਆ ਸਿੱਧਾ।
ਨਾ ਬੱਕਰਾ ਲੈਣਾ ਨਾ ਤਾਂ ਇੱਥੋਂ ਕੋਲ ਲੈਣਾ ਨਾ ਕੋਲ ਤੋਂ ਲੈਣਾ।
ਹਾਂ,
ਕਿੰਨੇ ਦਾ ਫਿਰ ਸਹੀ ਜਾਇਜ਼?
ਇਹ ਤੂੰ ਆਪੇ ਦੇਖ ਲਓ।
ਇੱਕ ਮੁੱਲ ਦੱਸ ਦਿਓ ਜੀ ਤੁਸੀਂ ਵੀ ਮੈਂ ਇਦੋਂ ਘੱਟ ਦੇਣਾ ਨਹੀਂ ਗਾ ਜੀ। ਤੁਸੀਂ ਦੱਸੋ ਜੀ।
ਤਾਂ ਮੰਗਣਾ ਤੁਹਾਡਾ ਫਰਜ਼ ਹੈ, ਪਰ ਦੱਸਣਾ ਹੀ ਫਰਜ਼ ਹੈ ਵੀ ਇਦੋਂ ਘੱਟ ਤਾਂ ਦੇਣਾ ਹੀ ਨਹੀਂ ਨਾ।
ਹਾਂ, ਤੁਸੀਂ ਮੰਨ ਕੇ ਚਲੋ ਜੀ ਮੰਗ ਲਿਆ, ਉਹਨਾਂ ਨੇ ਲਾਤਾ।
850 ਦੇ ਦੇਣਾ ਕੋਈ।
ਨਹੀਂ,
ਚੱਲ ਕੋਈ ਨਹੀਂ।
ਜਾਇਜ਼ ਦੇ ਯਾਰ, ਜਿੰਨਾ ਕੁ ਵਜਨ ਤੈਨੂੰ ਵੀ ਪਤਾ ਕਿੰਨੇ ਕੁ ਦਾ ਹੈਗਾ, ਵਜਨ ਮੁੱਲ ਹੀ ਵਿਕਣਾ। ਕਿੰਨਾ ਵਜਨ
ਲੈ ਵੀ ਆ ਬੱਕਰੇ ਦਾ 10,000 ਮੁੱਲ ਕੀਤਾ ਸੀ, 5000 ਲਾਤਾ ਕੁਲਦੀਪ ਵੜਿੰਗ ਨੇ।
ਵਜਨ ਮੁੱਲ ਹੀ ਜਾਣਾ ਬਾਈ, ਵਜਨ ਮੁੱਲ ਹੀ
ਇਹ ਤਾਂ ਹੈ, ਨਹੀਂ ਨਹੀਂ ਕੋਈ
ਹੈ।
ਮਾਰੋ 5।
8 16 ਇੰਨਾ ਵਜਨ ਹੀ ਨਿਕਲਣਾ ਹੈਗਾ। ਜੇ ਤਾਂ ਹੈਗੀ ਹੈ ਬਾਈ ਗੁੰਜਾਇਸ਼ ਥੋੜੀ ਬਹੁਤੀ
ਬਾਈ ਮੇਰੀ ਗੱਲ ਸੁਣ ਲਾ
ਨਹੀਂ, ਤੁਸੀਂ ਦੱਸ ਦਿਓ, ਮੈਂ ਤਾਂ ਹੁਣ
ਤਾਂ ਪਾ ਦੇ ਫਿਰ, ਵੇਖੀ ਜਾਊ ਫਿਰ।
ਆ ਲੈ ਫਿਰ
ਦੱਸ ਦੇ।
ਬਾ ਫੜ ਲਾ ਵੇਚ ਤਾਂ ਹੁਣ 5.5 ਦਾ ਹੋ ਗਿਆ।
ਦੱਸ ਦੇ।
ਪੁੱਛਿਆ ਇਹਨਾਂ ਤੋਂ ਵੀ
ਬਾਈ,
ਮੈਂ ਕਿਹਾ ਨਹੀਂ,
ਲਿਖਾਈ ਕੌਣ?
ਮੈਂ ਤਾਂ ਉਹਦੀ ਲਿਖਾਈ ਕਹਿਣੀ ਸੀਗੀ, ਚੱਲ ਉਹਨੇ 5.5 ਦਾ ਹੀ ਕਰਤਾ।
ਤੇ ਇਹ ਤਾਂ ਜਦੋਂ ਟਿਕਾਣੇ ਤੇ ਜਾ ਵੜਿਆ, ਉਦੋਂ ਪਹਿਲਾਂ ਤਾਂ ਪੁੱਛਣ ਦੀ ਲੋੜ ਹੀ ਕੋਈ ਨਹੀਂ।
ਨਹੀਂ ਯਾਰ, ਪੈਸੇ ਤਾਂ ਫਿਰ ਵਜਨ ਮੁੱਲ ਹੀ ਬਾਈ ਜਾਣਾ।
ਪਤੰਦਰਾ 50 ਸਾਲ ਲੱਗਦੇ ਚਿੱਟੀ ਕਰਨ ਦੇ, ਇਹ ਹੁਣ ਨਹੀਂ ਆ ਜਾਂਦੀ।
50 ਸਾਲ ਲੱਗਦੇ ਉਹਨੂੰ।
50 ਸਾਲ ਲੱਗਦੇ ਹੁਣ ਚਿੱਟੀ ਕਰਨ ਦੇ।
ਨਹੀਂ, ਹੁਣ ਤਾਂ ਰੰਗ ਵੀ ਆ ਗਏ, ਕਰ ਲੈਂਦੇ ਲੋਕ।
ਹੱਦ ਹੋ ਗਈ ਯਾਰ ਤਾਂ ਮੇਰੇ
ਰੰਗ ਨਹੀਂ, ਉਹ ਤਾਂ ਮੂੰਹ ਕਾਲਾ। ਚੱਲ ਆ ਜਾ ਹੁਣ, ਉਰੇ ਆ ਜਾ ਮਾੜਾ ਜਿਹਾ,
ਵਿਕਣੇ ਦਾ ਵਜਨ ਮੁੱਲ ਹੀ ਆ।
ਕਿੰਨੇ ਦਾ ਦੱਸ ਵੀ, ਜਾਇਜ਼ ਵੀ ਦੱਸ ਫਿਰ,
ਖੜ ਜਾ ਕੋਈ ਪਾ ਲੈ। ਉਰੇ ਤਾਂ ਮੁੜਤਾ, ਤੂੰ ਤਾਂ ਪਰੇ ਮੂੰਹ ਕਰ ਗਿਆ ਹੁਣ। ਆ ਜਾ ਇਹਨੂੰ ਤਾਂ ਆ ਜਾ ਫਿਰ, ਦੇਖ ਹਜੇ ਕਿਹੜਾ ਭੱਜੇ ਸੀ। ਆ ਜਾ, ਖੜੇ ਖੜੇ ਮੈਦਾਨ ਚ ਅਸੀਂ ਵੀ ਯਾਰ, ਜੇ ਤੂੰ ਖੜਾ ਤਾਂ।
ਨਹੀਂ ਨਹੀਂ, ਭੱਜਣ ਵਾਲੀ ਕਿਹੜੀ ਗੱਲ ਆ?
ਜਾਇਜ਼
ਹਾਂ, ਸਹੀ ਹੈ।
ਬੰਦੇ ਦੇਣਾ, ਉਹ ਬਾਈ ਨੂੰ ਦੇ ਦੇਣਾ ਯਾਰ।
ਚੱਲ ਲਿਖਾਈ ਕਰਾ ਲਾਂਗੇ ਇੰਨੇ, ਲਿਖਾਈ ਅਸੀਂ
ਚੱਲ ਐਂ ਕਰ ਫਿਰ, ਲਿਖਾਈ ਕਰਾ ਦੂਗਾ, 6.5 ਤਰਦਾ ਕਰ ਲਾ।
ਨਹੀਂ
ਬਸ ਸਹੀ ਆ ਬਾਈ ਯਾਰ, ਰੱਖ ਲਾ ਬਾਈ ਮੰਨ।
ਪੈਸੇ ਤਾਂ ਥੋੜੇ ਨਹੀਂ ਲੱਗੇਗੇ।
ਕਿਸੇ ਨੇ ਲਾਉਣੇ ਨਹੀਂਗੇ।
ਨਹੀਂ ਨਹੀਂ
ਵੇਖ ਲੈ ਯਾਰ, ਹੁਣ ਤੂੰ ਤਾਂ ਬੜਾ
ਚੱਲ ਦੇ ਦੇ ਯਾਰ।
ਉਹ ਬਾਈ ਮੇਰੀ ਗੱਲ
ਕਰਦਾ ਹੀ ਨਾ। ਵਜਨ ਮੁੱਲ ਬਾਈ ਲੱਗ ਗਿਆ ਬੰਦਾ ਇਹਦਾ ਲਿਖਾਈ ਦਾ ਵੀ
ਹਾਂ,
ਪਤਾ ਮੈਨੂੰ 100 ਹੀ ਬਣਿਆ ਇੱਕ ਪਾਸੇ ਤਾਂ।
ਉਹ ਦੋਵੇਂ ਪਾਸੇ ਤਾਂ 200 ਹੀ ਪੈਂਦਾ।
ਆ ਦੋਵੇਂ ਪਾਸੇ 200 ਪੈਂਦਾ
ਅਸੀਂ 15 ਤੁਰੇ ਫਿਰਦੇ ਮੰਡੀਆਂ 'ਚ।
ਉਹ ਤੂੰ 6700 ਲੈ ਲੈ ਫਿਰ, ਲਿਖਾਈ ਤੂੰ ਕਰਾ ਲੈ।
ਕਹਿੰਦੇ ਵਿਚਾਲੇ ਹੀ ਆਉਂਦੇ ਉਹ ਤਾਂ।
ਇਦੋਂ ਮੇਰੀ ਗੁੰਜਾਇਸ਼ ਹੈ ਨਹੀਂ।
ਹੈਂ।
ਬਾ ਫਿਰ ਆਪਣੀ ਵੀ ਐਂਡੀ ਆ, ਕਹਿ ਦੇ ਕੋਈ ਨਹੀਂ ਫਿਰ ਬਾਈ ਨੂੰ ਯਾਰ 6700 ਕਹਿ ਦੇ
ਕਿੰਨਾ ਕਹਤਾ?
ਯਾਰ ਰੁਪਈਆ 6700 ਰੁਪਇਆ ਨਗਦ ਤਰਦਾ ਲੈ ਲੈ, ਲਿਖਾਈ ਮੈਂ
ਤਰਦਾ।
ਹਾਂ, 7 ਚ ਹੀ ਹੋ ਗਿਆ ਬਾਈ ਹੁਣ।
ਆਪੇ।
ਬਸ ਠੀਕ ਆ ਬਾਈ,
ਵੇਖ ਲਾ, 6700
7 ਹੀ ਹੋ ਗਿਆ ਬਾਈ।
ਫੜਾ ਦੇ ਬਾਈ ਯਾਰ।
ਰੁਪਇਆ ਤੈਨੂੰ ਨਗਦ ਦੇ ਦਿੰਦੇ ਆ।
ਬਾਈ 6700 ਰੁਪਈਆ ਲੈ ਲਾ।
ਦੋਨੇ ਪਾਸੇ ਲਿਖਾਈ ਆਪੇ ਕਰਾ ਲੂਗਾ।
7 ਚ ਹੀ ਹੋ ਗਿਆ ਹੁਣ ਤਾਂ 7 ਚ ਹੀ ਪੈ ਗਿਆ।
ਮੈਂ ਮੰਨ ਲਈ।
ਇੱਕ ਮਿੰਟ, ਇੱਕ ਮਿੰਟ।
ਹਾਂ, ਮੰਨ ਲਾ।
ਲੈ ਵੀ 6700 ਤੈਨੂੰ ਤਰਦਾ ਮਿਲ ਜੂਗਾ, ਲਿਖਾਈ ਉਹ ਆਪੇ ਕਰਾ ਲੂਗਾ। ਠੀਕ ਹੈ।
ਨਹੀਂ, ਖਾਰੇ ਵਾਲਾ ਕਰਾ
ਲੈ ਵੀ ਐਨੂੰ ਕਰੀ ਜਗਦੀਪ ਆ ਤੇਰਾ ਕੁਲਦੀਪ ਬਾਈ। ਲੈ ਵੀ ਕੁਲਦੀਪ ਨੂੰ ਬੱਕਰਾ ਦਵਾਤਾ। ਲੈ ਵੀ ਆਹ ਬੱਕਰਾ 6700 ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਿਖਾਈ ਆਪੇ ਕੁਲਦੀਪ ਕਰਾ ਲੂਗਾ।
ਲਿਖਾਈ, ਖਾਰੇ ਵਾਲਾ ਕਰਾ ਲੂਗਾ, ਕੋਈ ਗੱਲ।